ਦੇਖ ਸਕਦੇ ਹੋ ਤੁਸੀਂ ਪਾਣੀ ਕਿੰਨੀ ਤੇਜ਼ੀ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਵਹਿ ਰਿਹਾ ਹੈ। ਤਾਂ ਹੁਣ ਆਹ ਦੇਖ ਸਕਦੇ ਹੋ ਕਿ ਦਰਖਤ ਨੇ ਜਿਹੜੇ, ਦਰਖਤ ਕੱਟ ਕੇ ਬੱਲੀਆਂ ਬਣਾਈਆਂ ਗਈਆਂ ਨੇ, ਤਾਂ ਬੱਲੀਆਂ ਦੇ ਜਿਹੜੇ ਸਹਾਰੇ ਇਸ ਕਰੇਟ ਨੂੰ, ਇਸ ਜਾਲ ਨੂੰ ਦਰਿਆ ਦੇ ਵਿੱਚ ਸੁੱਟਿਆ ਜਾਏਗਾ, ਬੰਨ੍ਹ ਦੇ ਨਾਲ ਸੁੱਟਿਆ ਜਾਏਗਾ, ਤਾਂ ਜੋ ਜਿਹੜਾ ਤੇਜ਼ੀ ਦੇ ਨਾਲ ਪਾਣੀ ਵਹਿ ਰਿਹਾ ਹੈ, ਉਸ ਵਹਿੰਦੇ ਹੋਏ ਪਾਣੀ ਕਾਰਨ ਇਸ ਬੰਨ੍ਹ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਹੁਣ ਇਹ ਬੰਨ੍ਹ, ਜਿਵੇਂ ਪਿੰਡ ਵਾਸੀਆਂ ਨੇ ਵੀ ਦੱਸਿਆ ਹੈ ਕਿ ਬੰਨ੍ਹ ਜਿਹੜਾ ਪਹਿਲਾਂ ਵੀ 2023 ਦੇ ਵਿੱਚ ਜਦੋਂ ਹੜ੍ਹ ਦੀ ਮਾਰ ਪੈਂਦੀ ਹੈ, ਇਹ ਸਤਲੁਜ ਦਰਿਆ ਦਾ ਬੰਨ੍ਹ ਟੁੱਟਦਾ ਹੈ, ਤਾਂ ਇੱਥੋਂ ਟੁੱਟਦਾ ਹੈ ਜੀ, ਇੱਥੋਂ ਇਸ ਪਿੰਡ ਤੋਂ ਜਿਹੜਾ ਟੁੱਟਦਾ ਹੈ। ਤਾਂ ਇੱਧਰਲੇ ਪਾਸੇ ਜਿਹੜਾ ਬੰਨ੍ਹ ਹੈ, ਉਸ ਨੂੰ ਮਜ਼ਬੂਤ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਤਾਂ ਬੋਰੇ ਲਗਾ ਦਿੱਤੇ ਗਏ ਨੇ। ਇੱਥੋਂ ਦੇ ਲੋਕਾਂ ਨੇ ਇਹ ਅਪੀਲ ਕੀਤੀ ਹੈ ਖਾਸ ਤੌਰ ਤੇ ਲੋਕਾਂ ਨੂੰ ਕਿ ਜਿਹੜਾ ਬੰਨ੍ਹ ਹੈ, ਉਸ ਨੂੰ ਮਜ਼ਬੂਤ ਕਰਨ ਵਾਸਤੇ ਸਾਡਾ ਸਹਿਯੋਗ ਜ਼ਰੂਰ ਦਿਓ। ਮਿੱਟੀ ਦੇ ਗੱਟੇ ਨੇ ਜਾਂ ਮਿੱਟੀ ਦੇ ਬੋਰੇ ਨੇ, ਉਹ ਭਰ ਕੇ ਜ਼ਰੂਰ ਲਿਆਂਦੇ ਜਾਣ ਜਾਂ ਖਾਲੀ ਬੋਰੇ ਜ਼ਰੂਰ ਲਿਆਂਦੇ ਜਾਣ, ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇਹ ਐਡਵਾਂਸ ਬੰਨ੍ਹ ਹੈ ਜੀ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ। ਤਾਂ ਹੁਣ ਇਸ ਐਡਵਾਂਸ ਬੰਨ੍ਹ ਨੂੰ ਬਚਾਉਣ ਵਾਸਤੇ, ਬੰਨ੍ਹ ਨੂੰ ਟੁੱਟਣ ਤੋਂ ਰੋਕਣ ਵਾਸਤੇ ਇਹ ਜਿਹੜੇ ਕਾਰਜ ਲਗਾਤਾਰ ਜਾਰੀ ਨੇ। ਤਾਂ ਲਗਾਤਾਰ ਇੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਜਾ ਰਹੇ ਨੇ, ਚੜ੍ਹਦੀ ਕਲਾ ਦੇ ਜਿਹੜੇ ਸੁਨੇਹੇ ਦਿੱਤੇ ਜਾ ਰਹੇ ਨੇ। ਬੇਸ਼ੱਕ ਪੰਜਾਬ ਕਿਸੇ ਵੀ ਮਾੜੀ ਘੜੀ ਦੇ ਵਿੱਚ ਹੋਵੇ, ਭਾਵੇਂ ਪੰਜਾਬ ਆਫਤ ਦੇ ਵਿੱਚ ਹੋਵੇ, ਪਰ ਚੜ੍ਹਦੀ ਕਲਾ ਦਾ ਇਹ ਲੋਕ ਸੁਨੇਹਾ ਜ਼ਰੂਰ ਦਿੰਦੇ ਨੇ। ਆ ਦੇਖ ਸਕਦੇ ਹੋ ਕਿ ਮਿੱਟੀ